ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਪੰਜਾਬ ਦੀ ਆਨ ਬਾਨ ਸ਼ਾਨ, ਪੰਜਾਬ ਦੀ ਨੰਬਰ ਇੱਕ ਸਿਟੀ ਅੰਮ੍ਰਿਤਸਰ ਵਿਖੇ। ਅੰਮ੍ਰਿਤਸਰ ਦੇ ਬਿਲਕੁਲ ਸੈਂਟਰ ਵਿੱਚ ਸਥਿਤ ਕਿਲਾ ਗੋਬਿੰਦਗੜ੍ਹ ਦੀ ਵਿਜ਼ਿਟ ਅਸੀਂ ਤੁਹਾਨੂੰ ਵੀ ਕਰਵਾਉਂਦੇ ਹਾਂ ਨਾਲ ਨਾਲ ਵੀਡੀਓ ਦੇ ਵਿੱਚ। ਵੀਡੀਓ ਦੇ ਨਾਲ ਜੁੜੇ ਰਹੋ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਵੇਂ ਲੱਗੀ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਇਹ ਕਿਲਾ ਜੋ ਕਿ ਏਟੀਨਥ ਸੈਂਚੁਰੀ ਵਿੱਚ ਬਣਾਇਆ ਗਿਆ ਸੀ ਤੇ ਇੱਕ historicalmilitaryfort ਹੈ ਤੇ ਇਸ ਨੂੰ ਪਹਿਲਾਂ ਭੰਗੀਆਂ ਦਾ ਕਿਲਾ ਵੀ ਕਿਹਾ ਜਾਂਦਾ ਸੀ। ਭੰਗੀਆਂ ਮਿਸਲ ਦੁਆਰਾ ਇਹ ਬਣਾਇਆ ਗਿਆ ਸੀ ਤੇ ਨਾਈਨਟੀਨਥ ਸੈਂਚੁਰੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੁਆਰਾ ਇਸ ਨੂੰ ਰੀਨੇਮਡ ਕੀਤਾ ਗਿਆ। ਤੇ ਇਹ ਦੇਖੋ, ਐਂਟਰੈਂਸ ਵਿਜ਼ਿਟ ਹੋ ਰਹੀ ਹੈ। ਇਸ ਤਰ੍ਹਾਂ ਇੱਥੇ ਬਣਿਆ ਹੋਇਆ ਹੈ ਦੋਨੋਂ ਸਾਈਡ ਐਂਟਰੈਂਸ ਤੇ ਤੇ ਇਹਦੇ ਬਾਹਰ ਇੱਕ ਬਹੁਤ ਵੱਡੀ ਸਾਰੀ ਨਹਿਰ ਬਣੀ ਹੋਈ ਹੈ, ਜੋ ਕਿ ਜੰਗਾਂ ਦੇ ਵੇਲੇ ਉੱਥੇ ਪਾਣੀ ਛੱਡ ਦਿੱਤਾ ਜਾਂਦਾ ਸੀ ਤਾਂ ਕਿ ਦੁਸ਼ਮਣ ਜਿਹੜਾ ਵਾ ਉਹ ਜਲਦੀ ਨਾਲ, ਆਸਾਨੀ ਨਾਲ ਐਂਟਰ ਨਾ ਕਰ ਸਕੇ ਅੰਦਰ। ਤੇ ਇਹ ਦਿਖਾਉਂਦੇ ਹਾਂ ਤੁਹਾਨੂੰ ਸਾਰੇ ਕਿਲ੍ਹੇ ਦਾ ਦ੍ਰਿਸ਼। ਇਹ ਫਾਊਂਟੇਨ ਵਗੈਰਾ ਲੱਗੇ ਹੋਏ ਨੇ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਬਣਿਆ ਹੋਇਆ ਹੈ। ਤੇ ਤੁਸੀਂ ਵੀ ਇੱਥੇ ਵਿਜ਼ਿਟ ਕਰ ਸਕਦੇ ਹੋ। ਆਪਣੇ ਬੱਚਿਆਂ ਨੂੰ ਇਸ ਮਹਾਰਾਜਾ ਰਣਜੀਤ ਸਿੰਘ ਦੀ ਹਿਸਟਰੀ ਤੋਂ ਜਾਣੂ ਕਰਵਾਉਣਾ ਚਾਹੋ ਜਾਂ ਪੰਜਾਬ ਦੀ ਹਿਸਟਰੀ ਤੋਂ ਜਾਣੂ ਕਰਵਾਉਣਾ ਚਾਹੋ ਤਾਂ ਜ਼ਰੂਰ ਵਿਜ਼ਿਟ ਕਰੋ। ਇੱਥੋਂ ਦੀਆਂ ਟਿਕਟਾਂ ਵੀ ਬਹੁਤ ਆਸਾਨ ਨੇ, ਤਿੰਨ ਸੌ ਪੰਜਾਹ ਤੋਂ ਪੰਜ ਸੌ ਪੰਜਾਹ ਤੱਕ ਟਿਕਟਸ ਨੇ। ਤਿੰਨ ਸੌ ਪੰਜਾਹ ਦੇ ਵਿੱਚ ਤੁਸੀਂ ਸੈਵਨ ਡੀ ਸ਼ੋਅ ਤੇ ਸਾਰੇ ਕਿਲ੍ਹੇ ਨੂੰ ਵਿਜ਼ਿਟ ਕਰ ਸਕਦੇ ਹੋ, ਦੇਖ ਸਕਦੇ ਹੋ ਤੇ ਲਾਈਵ ਭੰਗੜਾ ਸ਼ੋਅ ਵਗੈਰਾ ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ। ਜਿਹੜੀਆਂ ਵੈਸੇ ਗੇਮਸ ਨੇ, ਜਿੱਦਾਂ ਮੈਜਿਕ ਸ਼ੋਅ ਵਗੈਰਾ ਤੁਸੀਂ ਦੇਖ ਸਕਦੇ ਹੋ ਤੇ ਜਿਹੜੀਆਂ ਰਾਈਡਸ ਨੇ ਤੇ ਦੂਸਰੀਆਂ ਗੇਮਸ ਨੇ, ਜਿਵੇਂ ਕਿ ਪ੍ਰਾਈਜ਼ ਵਿਨਿੰਗ ਗੇਮਸ ਨੇ ਜਾਂ ਕੁਛ ਰਾਈਡਸ ਨੇ, ਉਹ ਉਹਨਾਂ ਦੀ ਟਿਕਟ ਜਿਹੜੀ ਪੰਜ ਸੌ ਪੰਜਾਹ ਹੈ। ਅਸੀਂ ਬੱਚਿਆਂ ਦੀ ਟਿਕਟ ਪੰਜ ਸੌ ਪੰਜਾਹ ਲੈ ਲਈ ਸੀ ਤੇ ਖੁਦ ਦੀ ਟਿਕਟ ਅਸੀਂ ਤਿੰਨ ਸੌ ਪੰਜਾਹ ਵਾਲੀ ਲਈ ਸੀ। ਉਹਦੇ ਵਿੱਚ ਪੰਜ ਸੌ ਪੰਜਾਹ ਵਾਲੀ ਟਿਕਟ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਵੀ ਹੈ ਤੇ ਜੋ ਕਿ ਤਿੰਨ ਸੌ ਪੰਜਾਹ ਦੇ ਵਿੱਚ ਵੀ ਸੈਵਨ ਡੀ ਸ਼ੋਅ ਵੀ ਦਿਖਾਇਆ ਜਾਂਦਾ ਹੈ। ਬਹੁਤ ਹੀ ਸ਼ਾਨਦਾਰ ਸੈਵਨ ਡੀ ਸ਼ੋਅ ਹੈ, ਬੱਚੇ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਉਹਦੇ ਵਿੱਚ ਇੱਕ ਕਾਰਟੂਨ ਮੂਵੀ ਵੀ ਦਿਖਾਈ ਜਾਂਦੀ ਹੈ ਤੇ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਹੈ। ਤੇ ਤੁਸੀਂ ਵੀ ਦੇਖ ਕੇ ਬੱਚਿਆਂ ਨੂੰ ਆਪਣਿਆਂ ਨੂੰ ਇਤਿਹਾਸ ਦੇ ਨਾਲ ਜ਼ਰੂਰ ਜੋੜੋ ਤੇ ਇੱਥੇ ਜ਼ਰੂਰ ਵਿਜ਼ਿਟ ਕਰਨਾ। ਤੇ ਇਹ ਇੱਧਰ ਬਣਿਆ ਹੋਇਆ ਸੀ ਇੱਥੇ ਖਾਣੇ ਵਾਸਤੇ ਰੈਸਟੋਰੈਂਟ। ਤੇ ਇਸ ਕਿਲ੍ਹੇ ਨੂੰ ਜਿਹੜਾ ਹੈ ਕਿ ਪਬਲਿਕ ਵਿਜ਼ਿਟ ਵਾਸਤੇ ਦੋ ਹਜ਼ਾਰ ਸਤਾਰਾਂ ਵਿੱਚ ਪੰਜਾਬ ਗੌਰਮੈਂਟ ਦੁਆਰਾ ਦੁਬਾਰਾ ਜਿਹੜਾ ਵਾ ਥੋੜ੍ਹਾ ਮਿਊਜ਼ੀਅਮ ਵਗੈਰਾ ਬਣਾ ਕੇ ਤੇ ਇੱਥੇ ਸੈੱਟ ਕਰ ਦਿੱਤਾ ਗਿਆ ਸੀ। ਤੇ ਇੱਥੇ ਬਹੁਤ ਵਧੀਆ ਬੱਚੇ ਮੈਜਿਕ ਵਗੈਰਾ, ਮੈਜਿਕ ਸ਼ੋਅ ਵਗੈਰਾ ਦੇਖ ਕੇ ਬਹੁਤ ਖੁਸ਼ ਹੁੰਦੇ ਨੇ।
ਤੇ ਸੈਵਨ ਡੀ ਸ਼ੋਅ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੀ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ, ਬਹੁਤ ਹੀ ਵਧੀਆ ਜਾਣਕਾਰੀ ਹੈ। ਕਿਵੇਂ ਉਹਨਾਂ ਦਾ ਜਨਮ ਹੁੰਦਾ ਹੈ, ਛੋਟੀ ਉਮਰ ਵਿੱਚ ਉਹਨਾਂ ਦੀ ਚੇਚਕ ਦੀ ਬਿਮਾਰੀ ਦੇ ਨਾਲ ਅੱਖ ਚਲੀ ਜਾਂਦੀ ਹੈ। ਫਿਰ ਉਹਨਾਂ ਦੇ ਫਾਦਰ ਸਾਹਿਬ ਦਾ ਦੇਹਾਂਤ ਹੋ ਜਾਂਦਾ ਹੈ ਅਤੇ ਸਾਰਾ ਕਾਰਜਕਾਰ ਅਤੇ ਰਾਜ ਪਾਠ ਜਿਹੜਾ ਆ ਉਹਨਾਂ ਦੇ ਸਿਰ 'ਤੇ ਆ ਜਾਂਦਾ ਹੈ, ਉਹਨਾਂ ਦੀ ਜ਼ਿੰਮੇਵਾਰੀ 'ਤੇ ਹੋ ਜਾਂਦਾ ਹੈ। ਅਤੇ ਉਹਨਾਂ ਨੇ ਇੱਕ ਪੰਜਾਬ ਨੂੰ ਬਹੁਤ ਹੀ ਵਧੀਆ ਸ਼ਾਨਦਾਰ ਪੰਜਾਬ ਬਣਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਤੱਕ ਕਿ ਅੰਗਰੇਜ਼ ਸਾਡੇ ਦੇਸ਼ ਵਿੱਚ ਐਂਟਰ ਨਹੀਂ ਹੋਏ। ਅਤੇ then ਇੱਥੇ ਬੜਾ ਕੁਛ ਹੋਇਆ। ਅੰਗਰੇਜ਼ਾਂ ਨੇ ਬਾਅਦ ਵਿੱਚ ਇੱਥੇ ਵਿਜ਼ਿਟ ਵੀ ਕੀਤਾ। ਜਨਰਲ ਡਾਇਰ ਵੀ ਇਸ ਕਿਲ੍ਹੇ ਵਿੱਚ ਰਿਹਾ। ਕੋਹੇ ਨੂਰ ਹੀਰੇ ਦੀ ਹਿਸਟਰੀ ਵੀ ਇਸ ਕਿਲ੍ਹੇ ਦੇ ਨਾਲ ਰਿਲੇਟਡ ਹੈ ਅਤੇ ਸੈਵਨ ਡੀ ਸ਼ੋਅ ਦੇ ਵਿੱਚ ਸਾਰਾ ਕੁਛ ਇਹ ਦਿਖਾਇਆ ਜਾਂਦਾ। ਬਹੁਤ ਹੀ ਵਧੀਆ ਜਿਹੜਾ ਵਾ ਲੱਗਦਾ ਹੈ, ਉਹ ਬਿਲਕੁਲ ਓਰੀਜਨਲ, ਜਿਵੇਂ ਅਸੀਂ ਉਸੇ ਦੁਨੀਆ ਵਿੱਚ ਆ ਗਏ ਹੋਈਏ। ਅਤੇ ਬੱਚੇ ਮੈਜਿਕ ਸ਼ੋਅ ਦੇਖ ਕੇ ਵੀ ਬਹੁਤ ਖੁਸ਼ ਹੋਏ। ਰਾਈਡਸ ਕੀਤੀਆਂ ਉਹਨਾਂ ਨੇ, ਕੈਮਲ ਰਾਈਡ ਕੀਤੀ, ਗੇਮਸ ਪਲੇ ਕੀਤੀਆਂ ਅਤੇ ਬਹੁਤ ਇੰਜੋਏਫੁਲ ਰਿਹਾ। ਅਤੇ ਤੁਸੀਂ ਵੀ ਪਲੀਜ਼ ਆਪਣੇ ਬੱਚਿਆਂ ਨੂੰ ਜ਼ਰੂਰ ਆਪਣੇ ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਕਰੋ, ਆਪਣੇ ਗੁਰੂਆਂ ਦੀ ਹਿਸਟਰੀ ਤੋਂ, ਮਹਾਰਾਜਾ ਰਣਜੀਤ ਸਿੰਘ ਦੀ ਹਿਸਟਰੀ ਤੋਂ। ਅਤੇ ਇਸ ਦੇ ਨਾਲ ਹੀ vlog ਹੁੰਦਾ ਹੈ ਖਤਮ ਅਤੇ ਮਿਲਦੇ ਹਾਂ ਅਗਲੇ vlog ਵਿੱਚ। ਸਾਡੀ ਵੀਡੀਓ ਨੂੰ ਪਲੀਜ਼ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਕਿਵੇਂ ਲੱਗੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।